20ਵੀਂ ਸਦੀ ਦਾ ਚੜ੍ਹਦਾ ਸੂਰਜ ਸਿੱਖ ਕੌਮ ਲਈ ਇੱਕ ਨਵੀਂ ਚੁਣੌਤੀ ਲੈ ਕੇ ਆਇਆ। ਗੁਰੂ ਘਰ ਜੋ ਕਦੇ ਸੇਵਾ ਅਤੇ ਸਿਮਰਨ ਦੇ ਕੇਂਦਰ ਸਨ, ਹੁਣ ਇਹਨਾਂ ਦੀ ਨਿੱਜੀ ਜਾਇਦਾਦ ਬਣ ਚੁੱਕੇ ਸਨ। ਮੁਗਲ ਕਾਲ ਵੇਲੇ ਜਦੋਂ ਸਿੱਖ ਜੰਗਾਂ ਵਿੱਚ ਰੁੱਝੇ ਸਨ, ਉਦੋਂ ਉਦਾਸੀ ਅਤੇ ਨਿਰਮਲਿਆਂ ਸਾਧੂਆਂ ਨੇ ਗੁਰਦੁਆਰਿਆਂ ਦੀ ਸੇਵਾ ਸਾਂਭੀ। ਪਰ ਅੰਗਰੇਜ਼ਾਂ ਦੇ ਰਾਜ ਵਿੱਚ ਜਾਇਦਾਦਾਂ ਤੇ ਜ਼ਮੀਨਾਂ ਦੇ ਲਾਲਚ ਨੇ ਇਹਨਾਂ ਨੂੰ ਵਿਭਚਾਰੀ ਅਤੇ ਐਸ਼ਪ੍ਰਸਤ ਬਣਾ ਦਿੱਤਾ। ਅੰਗਰੇਜ਼ ਸਰਕਾਰ ਇਹਨਾਂ ਦੀ ਪਿੱਠ ਤੇ ਖੜ੍ਹੀ ਸੀ। ਉਹ ਡਰਦੇ ਸਨ ਕਿ ਜੇ ਗੁਰਦੁਆਰੇ ਸਿੱਖ ਪੰਥ ਦੇ ਹੱਥ ਆ ਗਏ ਤਾਂ ਇਹ ਸਿੱਖਾਂ ਦੀ ਰਾਜਸੀ ਤਾਕਤ ਬਣ ਜਾਣਗੇ। ਇਸੇ ਡਰ ਅਤੇ ਜ਼ੁਲਮ ਵਿੱਚੋਂ ਜਨਮ ਹੋਇਆ Gurdwara Sudhar Lehar ਦਾ। 1921 ਤੋਂ 1925 ਤੱਕ ਚੱਲੀ ਇਸ ਲਹਿਰ ਨੂੰ ਅਕਾਲੀ ਲਹਿਰ ਕਿਹਾ ਗਿਆ। ਸਿਰਲੱਥ ਯੋਧੇ ਸ਼ਾਂਤਮਈ ਸੱਤਿਆਗ੍ਰਹਿ ਦੇ ਹਥਿਆਰ ਨਾਲ ਮੈਦਾਨ ਵਿੱਚ ਨਿੱਤਰੇ। ਆਜ਼ਾਦੀ ਦੀ ਇਹ ਲੜਾਈ ਸੌਖੀ ਨਹੀਂ ਸੀ। Tarn Taran ਸਾਹਿਬ ਵਿਖੇ ਇਹਨਾਂ ਗੁੰਡਿਆਂ ਨੇ ਸ਼ਾਂਤਮਈ ਸਿੱਖਾਂ ਤੇ ਇੱਟਾਂ ਰੋੜਿਆਂ ਦੇ ਨਾਲ, ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। 16 ਸਿੱਖ ਜ਼ਖਮੀ ਹੋਏ। ਭਾਈ ਹਜ਼ਾਰਾ ਸਿੰਘ ਅਤੇ ਭਾਈ ਹੁਕਮ ਸਿੰਘ ਨੇ ਆਪਣਾ ਖੂਨ ਡੋਲ੍ਹ ਕੇ ਸ਼ਹੀਦੀਆਂ ਦੀ ਉਹ ਲੜੀ ਤੋਰੀ ਜੋ ਅੱਗੇ ਜਾ ਕੇ ਇਤਿਹਾਸ ਬਦਲਣ ਵਾਲੀ ਸੀ। ਇਹ ਪਹਿਲੇ ਦੋ ਬਲੀਦਾਨ ਸਨ। ਉਧਰ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਅਵਤਾਰ ਅਸਥਾਨ ਤੇ Mahant Narain Das ਨੇ ਪਾਪਾਂ ਦੀ ਹੱਦ ਮੁਕਾ ਦਿੱਤੀ ਸੀ। ਪਵਿੱਤਰ ਅਸਥਾਨ ਤੇ ਵੇਸਵਾਵਾਂ ਦਾ ਨਾਚ, ਬੀਬੀਆਂ ਦੀ ਬੇਪਤੀ, ਇਹ ਆਮ ਜਿਹੀ ਗੱਲ ਹੋ ਗਈ ਸੀ। ਅਕਤੂਬਰ 1920 ਵਿੱਚ ਪਿੰਡ ਧਾਰੋਵਾਲੀ ਵਿੱਚ ਇੱਕ ਭਾਰੀ ਦੀਵਾਨ ਹੋਇਆ। ਸਿੱਖ ਆਗੂਆਂ ਦੀਆਂ ਤਕਰੀਰਾਂ ਨੇ ਕੌਮ ਦੇ ਅੰਦਰ ਰੋਹ ਦਾ ਤੂਫਾਨ ਪੈਦਾ ਕਰ ਦਿੱਤਾ। ਫੈਸਲਾ ਹੋਇਆ, ਸ੍ਰੀ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣਾ ਹੈ। 17 ਫਰਵਰੀ ਨੂੰ ਫੈਸਲਾ ਹੋਇਆ ਕਿ ਅਜੇ ਜਥਾ ਨਾ ਭੇਜਿਆ ਜਾਵੇ। ਸੁਨੇਹੇ ਭੇਜੇ ਗਏ। ਭਾਈ ਕਰਤਾਰ ਸਿੰਘ ਝੱਬਰ ਦਾ ਜਥਾ ਰੋਕ ਲਿਆ ਗਿਆ, ਪਰ Bhai Lachhman Singh Dharowali ਦਾ 200 ਸਿੰਘਾਂ ਦਾ ਜਥਾ ਸੁਨੇਹਾ ਨਾ ਮਿਲਣ ਕਾਰਨ ਜਾਂ ਲੇਟ ਸੁਨੇਹਾ ਮਿਲਣ ਕਾਰਨ ਨਨਕਾਣਾ ਸਾਹਿਬ ਪਹੁੰਚ ਗਿਆ।
21 ਫਰਵਰੀ ਦੀ ਸਵੇਰ ਜਥੇ ਨੇ ਪ੍ਰਕਾਸ਼ ਅਸਥਾਨ ਤੇ ਮੱਥਾ ਟੇਕਿਆ। ਉਹ ਸ਼ਾਂਤ ਸਨ, ਪਰ ਇਹਨਾਂ ਗੁੰਡਿਆਂ ਦੀ ਪੂਰੀ ਤਿਆਰੀ ਕੀਤੀ ਹੋਈ ਸੀ। ਇਸ ਨਰਾਇਣ ਦਾਸ ਦੇ ਗੁੰਡਿਆਂ ਨੇ ਗੋਲੀਆਂ ਦੀ ਵਾਛੜ ਕਰ ਦਿੱਤੀ। ਜਿਹੜੇ ਸਿੰਘ ਜ਼ਖਮੀ ਹੋਏ, ਉਹਨਾਂ ਨੂੰ ਟਕੂਏ ਅਤੇ ਛਵੀਆਂ ਦੇ ਨਾਲ ਕੋਹ-ਕੋਹ ਕੇ ਸ਼ਹੀਦ ਕੀਤਾ ਗਿਆ। ਜ਼ੁਲਮ ਦੀ ਇੰਤਹਾ ਦੇਖੋ, ਜਥੇਦਾਰ ਭਾਈ ਲਛਮਣ ਸਿੰਘ ਨੂੰ ਜ਼ਖਮੀ ਹਾਲਤ ਵਿੱਚ ਜੰਡ ਨਾਲ ਪੁੱਠਾ ਬੰਨ੍ਹਿਆ ਗਿਆ ਅਤੇ ਜਿਉਂਦੇ ਜੀ ਅੱਗ ਲਗਾ ਕੇ ਸ਼ਹੀਦ ਕਰ ਦਿੱਤਾ ਗਿਆ। ਕਿਹਾ ਜਾਂਦਾ ਹੈ, ਇਹਨਾਂ ਬਦਮਾਸ਼ਾਂ ਨੇ ਜਥੇਦਾਰ ਦਾ ਸਿਰ ਵੱਢ ਕੇ ਮਹੰਤ ਦੇ ਪੈਰਾਂ ਵਿੱਚ ਰੋਲਿਆ। 150 ਤੋਂ ਵੱਧ ਸਿੱਖਾਂ ਦੀਆਂ ਲਾਸ਼ਾਂ ਨੂੰ ਮਿੱਟੀ ਦਾ ਤੇਲ ਪਾ ਕੇ ਸਾੜ ਦਿੱਤਾ ਗਿਆ ਤਾਂ ਜੋ ਕੋਈ ਸਬੂਤ ਨਾ ਮਿਲ ਸਕੇ। ਇਸ ਸਾਕੇ ਵਿੱਚ ਇੱਕ ਹੋਰ ਨਾਮ ਅਮਰ ਹੋਇਆ, ਭਾਈ ਦਲੀਪ ਸਿੰਘ ਸਾਹੋਵਾਲ, ਇੱਕ ਸਕੂਲ ਮੈਨੇਜਰ ਜਿਸ ਨੇ ਧਾਰੋਵਾਲੀ ਦੇ ਦੀਵਾਨ ਤੋਂ ਪ੍ਰਭਾਵਿਤ ਹੋ ਕੇ ਸਰਕਾਰੀ ਠਾਠ ਛੱਡ ਕੇ ਖੱਦਰ ਪਾਇਆ ਪੰਥ ਦਾ ਹੋ ਗਿਆ। ਉਹਨਾਂ ਨੂੰ ਜਥੇ ਨੂੰ ਰੋਕਣ ਦੀ ਜ਼ਿੰਮੇਵਾਰੀ ਮਿਲੀ ਸੀ, ਪਰ ਹੋਣੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਭਾਈ ਦਲੀਪ ਸਿੰਘ ਵੀ ਇਸ ਮਹਾਨ ਸਾਕੇ ਵਿੱਚ ਆਪਣਾ ਨਾਮ ਸ਼ਹੀਦਾਂ ਦੀ ਸੂਚੀ ਵਿੱਚ ਲਿਖਵਾ ਗਏ।
ਬੋਲੇ ਸੋ ਨਿਹਾਲ।
ਸ਼੍ਰੀ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੇ ਖੂਨ ਨੇ ਅੰਗਰੇਜ਼ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਇਹਨਾਂ ਦੁਸ਼ਟਾਂ ਦਾ ਅੰਤ ਹੋਇਆ ਅਤੇ ਗੁਰਦੁਆਰੇ ਪੰਥ ਦੇ ਪ੍ਰਬੰਧ ਹੇਠ ਆਏ। Bhai Lachhman Singh, ਭਾਈ ਦਲੀਪ ਸਿੰਘ ਅਤੇ ਉਹਨਾਂ 150 ਪਰਵਾਨਿਆਂ ਦੀ ਕੁਰਬਾਨੀ ਅੱਜ ਵੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਧਰਮ ਅਸਥਾਨਾਂ ਦੀ ਮਰਯਾਦਾ ਲਈ ਸਿੱਖ ਆਪਾ ਵਾਰਨ ਤੋਂ ਕਦੇ ਪਿੱਛੇ ਨਹੀਂ ਹਟਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।